ਗਿਆ ਹੋਏਗਾ ਕਿ ਆਖਿਰ ਇਹ ਹੈ ਕੀ, ਕਿੰਨਾ ਕੁ ਖਤਰਨਾਕ ਹੈ, ਖਤਰਨਾਕ ਹੈ ਵੀ ਹੈ ਕਿ ਨਹੀਂ। ਹੋ ਸਕਦਾ ਹੈ ਕਿ ਉਹ ਟੋਏ ਹੋਏ ਬਕਟ ਲੈ ਕੇ ਉਸ ਦੇ ਵਿੱਚ ਰੇਤ ਲੈ ਕੇ ਉਹ ਆ ਰਿਹਾ ਹੈ ਔਰ ਇਸ਼ਾਰਾ ਕਰ ਰਿਹਾ ਹੈ ਕਿਸੇ ਨੂੰ। ਹੁਣ ਉਹ ਐਕਸਪਲੋਡਰ ਟੀਮ ਵੱਲ ਲੈ ਕੇ ਆ ਰਿਹਾ ਹੈ। ਹੁਣ ਐਕਸਪਲੋਡਰ ਟੀਮ ਨੂੰ ਇਹ ਦਿੱਤਾ ਜਾਏਗਾ। ਕੀ ਕਰਨਗੇ ਇਹ ਐਕਸਪਲੋਡਰ ਟੀਮ ਹੀ ਜਾਣਦੀ ਹੈ, ਲੇਕਿਨ ਅ, ਅ, ਫਿਰ ਉਸਨੇ ਉਹ ਅ, ਜਿਹੜੀ ਬਕਟ ਸੀ ਉਹ ਰੱਖ ਦਿੱਤਾ। ਐਕਸਪਲੋਡਰ ਟੀਮ ਦਾ ਵਿਅਕਤੀ ਜਿਹੜਾ ਚੱਲ ਪਿਆ ਹੈ, ਉਹ ਠੀਕ ਹੈ। ਦੇਖੋ ਤਸਵੀਰ ਕਿ ਤਿਆਰ ਹੋ ਗਿਆ ਹੈ, ਹੈਲਮਟ ਪਾ ਲਈ ਹੈ, ਪ੍ਰੋਪਰ ਯੂਨੀਫਾਰਮ ਪਾ ਲਈ ਹੈ। ਹੁਣ ਉਹ ਬੰਬ ਵੱਲ ਜਾ ਰਿਹਾ ਹੈ ਔਰ ਦੋ ਬੰਦੇ ਨੇ ਹੈਲਮਟ ਔਰ ਲਾਈਫ ਜੈਕਟ ਪਾ ਲਈ ਹੈ। ਲਾਈਫ ਜੈਕਟ ਬਲੈਕ ਵਾਲੇ ਨੇ ਲਾਈਫ ਜੈਕਟ ਪਾ ਲਈ ਹੈ, ਗ੍ਰੀਨ ਸੂਟ ਦੇ ਵਿੱਚ ਹੈਲਮਟ ਪਾਇਆ ਹੋਇਆ ਹੈ। ਔਰ ਲਾਈਫ ਜੈਕਟ ਪਾਈ ਹੋਈਆਂ ਨੇ। ਉਹ ਬਲੈਕ ਵਾਲਾ ਜਿਹੜਾ ਅਧਿਕਾਰੀ ਹੈ, ਲਾਈਫ ਹੈਲਮਟ ਜਿਹੜਾ ਪਾ ਲਿਆ ਹੈ, ਲਾਈਫ ਉਹ ਪਾ ਕੇ, ਹੈਲਮਟ ਪਾ ਕੇ ਆਪਣੀ ਪੂਰੀ ਸੁਰੱਖਿਆ ਲੈ ਕੇ ਰੇਤ ਦੀ ਬਕਟ ਲੈ ਕੇ ਚੱਲਿਆ। ਉਸ ਨੂੰ ਨਜ਼ਰ ਆਉਣਾ ਅ, ਗਗਨ ਥੋੜਾ ਮੁਸ਼ਕਿਲ ਹੋ ਜਾਏਗਾ। ਅਸੀਂ ਵੀ ਲਾਈਵ ਨਹੀਂ ਦਿਖਾ ਸਕਦੇ ਕਿ ਕੀ ਉਹ ਕਰਨ ਲੱਗੇ ਨੇ। ਅਸੀਂ ਥੋੜਾ ਦੂਰ ਆ ਔਰ ਐਕਸਪਲੋਡਰ ਟੀਮ ਜਿਹੜੀ ਹੈ ਉਹ ਚੱਲ ਪਈ ਹੈ। ਡਿਪਟੀ ਸਾਹਿਬ ਨੇ ਅ, ਜੋ ਲੋਕ ਅ, ਬਾਰੀਆਂ 'ਚ ਝਾਕਦੇ ਨੇ, life jacket, bullet jacket, bullet proof helmet ਪਾਇਆ ਹੋਇਆ ਹੈ ਔਰ ਦੂਸਰੇ ਤੇ ਪ੍ਰੋਪਰ ਇੱਕ ਯੂਨੀਫਾਰਮ ਪਾਈ ਹੈ, ਸੀਟ ਦੇ ਵਿੱਚ ਬੈਠਾ ਹੋਇਆ, ਉਸ ਤੋਂ ਪੈਰ ਨਜ਼ਰ ਆ ਰਹੇ ਨੇ। ਹੁਣ ਉਹ ਜੀਪ ਬਣੇ ਹੋਏ ਨੂੰ ਉੱਥੇ ਲਿਜਾਇਆ ਜਾ ਰਿਹਾ
ਯਾਰ, ਉਹ ਬੰਦਾ ਗੱਡੀ ਦੇ ਮਗਰ ਬਹਾ ਲਿਆ ਉਹਨਾਂ ਨੇ।
ਕਿ ਪੈਨਿਕ ਨਾ ਕ੍ਰੀਏਟ ਹੋਵੇ। ਅਸੀਂ ਵੀ ਕੋਈ ਪੈਨਿਕ ਨਹੀਂ ਕ੍ਰੀਏਟ ਕਰਨਾ ਚਾਹੁੰਦੇ ਕਿ ਬੰਬ ਸਕੁਆਡ ਪਹੁੰਚ ਗਿਆ ਹੈ, ਐਕਸਪਲੋਡਰ ਟੀਮ ਪਹੁੰਚ ਗਈ ਹੈ। ਇਹਦੇ ਨਾਲ ਕੋਈ ਮਾਹੌਲ ਦੇ ਵਿੱਚ ਤਣਾਅ ਆਵੇ ਜਾਂ ਮਾਹੌਲ ਦੇ ਵਿੱਚ ਕੋਈ ਐਸੀ ਤਲਖੀ ਆਵੇ ਕਿ ਜਿਸ ਨਾਲ ਲੱਗੇ ਕਿ ਆਹ ਤਸਵੀਰ ਦੇਖੋ ਕਿ ਐਕਸਪਲੋਡਰ ਟੀਮ ਜਿਹੜੀ ਹੈ ਉਹ ਬਿਲਕੁਲ ਉਸ ਦੇ ਨੇੜੇ ਚਲੀ ਗਈ ਹੈ, ਵਾਈਨ ਸ਼ਾਪ ਦੇ ਨੇੜੇ, ਜਿੱਥੇ ਵਿਅਕਤੀ ਆਪਣਾ ਬੈਠਾ ਹੋਇਆ ਹੈ, ਉਸਨੇ ਆਪਣੀ ਪ੍ਰੋਪਰ ਯੂਨੀਫਾਰਮ ਪਾਈ ਹੋਈ ਹੈ। ਅਸੀਂ ਕੈਮਰੇ ਦੀਆਂ ਨਜ਼ਰਾਂ ਤੋਂ ਨਹੀਂ ਦਿਖਾ ਰਹੇ, ਲੇਕਿਨ ਆਪਣੀ ਨਜ਼ਰਾਂ ਆਪਣੇ ਦਰਸ਼ਕਾਂ ਦੇ
ਹੁਣ ਖੋਲਿਆ ਠੇਕਾ।
ਇਹ ਰਾਤ ਦਾ ਟਿੱਕਾ ਵਾ।
ਇਹਨੂੰ ਹੀ ਬੰਦ।
ਹਾਂਜੀ ਭਾਜੀ।
ਆ ਬੰਦ।
ਇਹਨੂੰ ਰਹਿਣ ਦੋ, ਇਹਨੂੰ ਬੰਦ ਰੱਖਣਾ ਵਾ।
ਤਦ ਕਹਿਣ ਡਿਆ ਵਾਂ ਵੀਰੇ, ਬ੍ਰਦਰ, ਚੱਲ ਜਾ ਪਿੱਛੇ। ਉਹ ਤੇ ਪ੍ਰੈਸ ਵਾਲੇ ਆ, ਤਦ ਆਉਣ ਦੇ ਅਸੀਂ ਇਹਨਾਂ ਨੂੰ ਲਾਗੇ।
ਮੇਰੀ ਗੱਡੀ ਤਾਂ ਉਹ ਲੱਗੀ ਹੈ।
ਕਿੱਦਾਂ ਤੂੰ ਦੱਸਦਾ ਨਹੀਂ ਹੁਣ ਤੇ?
ਦੱਸਦਾ, ਮੈਂ ਦੱਸਿਆ, ਮੈਂ ਮੇਰੇ ਤਾਂ ਅਸੀਂ ਸਵੇਰ ਦੇ ਖੱਜਲ ਹੋਣ ਡੇ ਸੱਤ ਵਜੇ ਦੇ।
ਅੱਗੇ ਤੇ ਅੰਮ੍ਰਿਤਸਰ ਨੇ ਫੋਨ ਕਰ ਦੇਣਾ, ਘਰੋਂ ਤੁਰਿਆ ਵੀ ਨਹੀਂ ਹੁੰਦਾ ਵੀ ਅਸੀਂ ਆ ਗਏ ਆ।
ਇਹ ਤੇ ਆਉਣ ਡੇ ਅੱਠ ਵਜੇ। ਜਿੱਦਾਂ ਦੀ
ਹੁਣ ਖੋਲਿਆ ਠੇਕਾ।
ਇਹ ਰਾਤ ਦਾ ਟਿੱਕਾ ਵਾ।
ਅੱਖ ਬੰਦ।
ਉਹਨੂੰ ਰਹਿਣ ਦੋ, ਉਹਨੂੰ ਬੰਦ ਰੱਖਣਾ ਵਾ।
ਇੱਕ ਸੋਸ਼ਲ ਮੀਡੀਆ ਤੇ ਸਵੇਰੇ ਇੱਕ ਪੋਸਟ ਹੋ ਗਈ ਸੀ ਕਿ ਇੱਥੇ ਇੱਕ ਫੋਕਲ ਪੁਆਇੰਟ ਦੇ ਏਰੀਏ ਤੇ ਦੇ ਵਿੱਚ ਇੱਕ ਬੰਬ ਰੱਖਿਆ ਗਿਆ। ਉੱਥੇ ਉਹਦੇ ਮੌਕੇ ਤੇ ਪਹੁੰਚੇ, ਜੋ ਇਨੀਸ਼ੀਅਲ ਦੇਖਿਆ ਕਿ ਅ, ਦੂਰੋਂ ਤੋਂ ਸਾਨੂੰ ਡੰਮੀ ਲੱਗ ਰਿਹਾ, ਬਟ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ, ਪਰ ਪ੍ਰੀਕਾਸ਼ਨਸ ਮੇਜਰਸ ਅਸੀਂ ਲਏ ਨੇ ਤੇ ਸਾਰਿਆਂ ਨੂੰ ਅਸੀਂ ਪਾਸੇ ਕਰਵਾ ਰਹੇ ਹਾਂ ਇੱਥੇ। ਤੇ ਬੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਹੈ ਕਿ ਕੀ ਚੀਜ਼ ਹੈ। ਜੋ ਇਨੀਸ਼ੀਅਲ ਲੱਗੀ ਹੈ ਨਾ, ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਤੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ, ਤੇ ਇਸ ਕਰਕੇ ਉਹ ਲੱਗਦਾ ਪਿਆ ਕਿ ਕੁਛ ਕਿਸੇ ਨੇ ਵੈਸੇ ਸ਼ਰਾਰਤ ਨਾ ਕੀਤੀ ਹੋਵੇ। ਪਰ ਫਿਰ ਵੀ ਅਸੀਂ ਇਹਦੀ ਸਾਰੀ ਪ੍ਰੀਕਾਸ਼ਨਸ ਲੈਂਦੇ ਹੋਏ, ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਗਿਆ ਕਿ ਥੋੜਾ ਸਾਈਡ ਤੇ ਹੋ ਕੇ ਬੀਡੀ ਟੀਮ ਆਈ, ਉਹਨਾਂ ਨੂੰ ਆਪਣਾ ਕੰਮ ਕਰਨ ਦਿਓ।
ਸਰ, ਪੋਸਟਰ ਦੀ ਜ਼ਿੰਮੇਵਾਰੀ ਵੀ ਲਈ ਗਈ ਮੰਨੂ ਅਗਵਾਨ ਦੇ।
ਉਹ ਉਹਦਾ ਮੈਨੂੰ ਹਜੇ ਨਹੀਂ, ਮੈਨੂੰ ਆਪਣਾ ਮੈਂ ਮੌਕੇ ਤੇ ਕੰਮ ਕਰ ਰਿਹਾ ਜੀ, ਜਿਸ ਤਰੀਕੇ ਨਾਲ ਮੈਨੂੰ ਮਿਲਿਆ ਜੀ।
ਇਸ ਦੀ ਜਾਣਕਾਰੀ ਕਿਸ ਤਰ੍ਹਾਂ ਮਿਲੀ ਸੀ?
ਅਤੇ ਸੋਸ਼ਲ ਮੀਡੀਆ ਦੇ ਥਰੂ ਮਿਲੀ ਸੀ ਜੀ।
ਅਹ ਸਰ
ਸਰ, ਵੇਖਣ 'ਚ ਬੰਬ ਕਿਹੜਾ ਲੱਗ ਰਿਹਾ ਜੀ ਫਿਲਹਾਲ?
ਨਹੀਂ, ਇਹਦਾ ਉਹ ਅਹ, ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ, ਉਹ ਐਕਸਪਰਟ, ਉਹ ਦੱਸਣਗੇ।
ਗ੍ਰਨੇਡ ਟਾਈਪ ਹੈ ਜੀ?
ਗ੍ਰਨੇਡ ਟਾਈਪ ਹੈਗਾ ਜੀ, ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿੱਥੇ ਦੋ ਪਾਰਟ ਆਪਸ ਵਿੱਚ ਨੀਚੇ ਤੋਂ ਅਹ, ਜਿਸ ਤਰ੍ਹਾਂ ਅਸੀਂ ਫੈਵੀਕਵਿਕ ਜਾਂ ਦੂਸਰੇ ਨਾਲ ਜੋੜੇ ਨਹੀਂ ਹੁੰਦੇ, ਉਸ ਤਰੀਕੇ ਦਾ ਲੱਗ ਰਿਹਾ, ਤਾਂ ਸਾਨੂੰ ਲੱਗਦਾ ਕਿ ਸ਼ਾਇਦ ਡਮੀ ਨਾ ਹੋਵੇ। ਤੇ ਬੀਡੀ ਟੀਮ ਬੁਲਾ ਲਈ ਹੈ। ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ, ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ।
ਸਰ, ਕੋਈ ਸੀਸੀਟੀਵੀ ਵਗੈਰਾ ਵੀ ਖੰਗਾਲੀ?
ਨਹੀਂ, ਅਜੇ ਅ, ਅਜੇ ਇਨੀਸ਼ੀਅਲ ਮੌਕੇ ਤੇ ਪਹਿਲੇ ਸਾਡਾ ਸਟੈਪ ਇਹੀ ਹੈ। ਬਾਕੀ ਟੀਮਾਂ ਅਸੀਂ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ। ਪਹਿਲੇ ਸਾਡਾ ਅ, ਜਿਹੜਾ ਸਟੈਪ ਹੈ ਕਿ ਇਹਨੂੰ ਅਸੀਂ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਗਾ ਤਾਂ।
ਅੰਦਾਜ਼ਾ ਅੰਦਾਜ਼ਾ ਕਿੰਨੇ ਕੁ ਵਜੇ ਤੱਕ ਦੀ ਇਹ ਘਟਨਾ ਹੋਈ ਰਾਤ?
ਨਹੀਂ, ਇਹ ਸੀਸੀਟੀਵੀ ਤੋਂ ਅ, ਪਤਾ ਲੱਗੇਗਾ ਜੀ ਕਿ ਲੇਟ ਨਾਈਟ ਦੀ ਹੈਗੀ ਹੈ।
ਇੱਥੇ ਜਿਸ ਤਰੀਕੇ ਨਾਲ ਇਹ ਫੋਕਲ ਪੁਆਇੰਟ ਹੈ, ਬਹੁਤ ਸਾਰੇ ਹਜ਼ਾਰਾਂ ਇੱਥੇ ਲੋਕ ਆਉਂਦੇ ਆ, ਜਿਸ ਤਰੀਕੇ ਨਾਲ ਤੁਸੀਂ ਹਾਂਜੀ, ਜਿਸ ਤਰੀਕੇ ਨਾਲ ਤੁਸੀਂ ਆ ਕੇ ਸਾਰਾ ਕੁਝ ਜਾਂਚ ਸ਼ੁਰੂ ਕਰ ਦਿੱਤੀ, ਅਗਰ ਬਾਈ ਚਾਂਸ ਇਹ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਲਈ ਗਈ ਹੈ, ਕੀ ਲੱਗਦਾ ਕੀ ਹੋ ਸਕਦਾ ਸੀ?
ਇੰਡਸਟਰੀ ਹੈਗੀ। ਨਹੀਂ ਨਹੀਂ, ਇੰਡਸਟਰੀ ਇੰਡਸਟਰੀ ਹੈ ਜੀ ਇੱਥੇ, ਮੇਨਲੀ ਬੇਸਿਕਲੀ ਰੈਜ਼ੀਡੈਂਸ਼ੀਅਲ ਏਰੀਆ। ਨਹੀਂ, ਅਹ, ਇੱਕ ਜਿੱਥੇ ਇੱਕ ਧਮਾਕਾ ਹੀ ਆਪਣੇ ਆਪ 'ਚ ਬੜੀ ਵਧੀਆ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ। ਵੈਸੇ ਇੰਡਸਟਰੀ ਏਰੀਆ ਹੈਗਾ, ਇੱਥੇ ਰਿਹਾਇਸ਼ ਨਹੀਂ ਹੈਗੀ, ਫੈਕਟਰੀਆਂ ਵੀ ਜਿਹੜੀ ਇੱਥੇ ਹੈਗਾ ਉਹਦੀ ਬੈਕ ਸਾਈਡ ਤੇ ਹੈਗੀ ਹੈ।
ਸਰ, ਜਿੱਦਾਂ ਉਹਨਾਂ ਨੇ ਪੋਸਟ ਵਿੱਚ ਲਿਖਿਆ ਕਿ ਖਾਸ ਤੌਰ ਤੇ ਸ਼ਰਾਬ ਦੇ ਠੇਕਿਆਂ ਨੂੰ ਨਿਸ਼ਾਨਾ ਬਣਾ ਰਹੇ ਹੋ, ਕਹਿ ਰਹੇ ਕਿ ਅਹ, ਨੌਜਵਾਨੀ ਖਰਾਬ ਕੀਤੀ ਜਾ ਰਹੀ ਹੈ।
ਨਹੀਂ, ਇਹ ਇਹ ਨਹੀਂ, ਇਹਦੇ ਬਾਰੇ ਨਹੀਂ ਮੈਨੂੰ ਅਜੇ ਤੱਕ ਕੁਝ ਕਹਿ ਸਕਦਾ। ਬਾਕੀ ਅਹ, ਜਿਹੜੀ ਮੈਂ ਤੁਸੀਂ ਜਿੰਨੀ ਕੋਈ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ, ਉਹ ਮੈਂ ਜਿਹੜੀ ਫਸਟ ਹੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਤੇ, ਅਹ, ਇਹ ਵੀ ਤਾਂ ਨਹੀਂ ਨਾ ਪਤਾ ਹੈਗਾ, ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ ਸੀ
ਠੇਕਾ ਉਸ ਵੇਲੇ ਖੁੱਲ੍ਹਾ ਸੀ ਕਿ ਬੰਦ ਸੀ?
ਇਹ ਠੇਕਾ ਹੈ ਕਿ ਅਵੈਧ ਅਵੈਧ ਬ੍ਰਾਂਚ ਹੈ ਕਿ ਠੇਕਾ ਹੈ ਜੀ ਸ਼ਰਾਬ ਦਾ?
ਕਿ ਕਿੰਨਾ ਤੇ। ਹਾਂਜੀ, ਨਹੀਂ, ਇਹ ਸਾਰਾ ਦੇਖ ਲੈਂਦੇ ਆ ਜੀ।
ਧੰਨਵਾਦ।